ਝੜਪ ਹੋ ਰਹੀ ਹੈ ਤੇ ਮਾਹੌਲ ਕਾਫੀ ਗਰਮ ਹੋ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਮਾਮਲਾ ਕਾਫੀ ਗੰਭੀਰ ਹੋ ਚੁੱਕਿਆ ਹੈ।
ਨਾਅਰੇਬਾਜ਼ੀ ਹੈ, ਝੰਡੇ ਦਿਖਾਉਣੇ ਆ, ਮਤਲਬ ਅਸੀਂ ਕਿੰਨੇ ਕੁ ਨਾਲ ਲੜ ਪਾਂਗੇ? ਸਵਾਲ ਸਾਡੇ ਉਹੀ ਚਾਰ ਬੰਦੇ ਕਰਨਗੇ, ਦੂਜੇ ਸਾਡੇ ਪਿੱਛੇ ਖੜੇ ਆ, ਕੋਈ ਨਹੀਂ ਕਰੂਗਾ ਗਲਤ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ JSD Punjab media ਨਾਲ। ਮੈਂ ਕਰਨਦੀਪ ਕੌਰ, ਕੈਮਰਾਮੈਨ ਓਪੀ ਬੰਟੂ ਦੇ ਨਾਲ। ਅੱਜ ਅਸੀਂ ਪਹੁੰਚੇ ਪਿੰਡ ਭਗਤੂਆਣਾ, ਜਿੱਥੇ ਕਿ ਭਾਜਪਾ ਦੇ ਉਮੀਦਵਾਰ ਹੰਸਰਾਜ ਹੰਸ ਜੀ ਨਤਮਸਤਕ ਹੋਣ ਆ ਰਹੇ ਨੇ, ਪਰ ਉਦੋਂ ਪਹਿਲਾਂ ਹੀ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਇੱਥੇ ਪਹੁੰਚ ਚੁੱਕੇ ਨੇ ਉਹਨਾਂ ਦਾ ਵਿਰੋਧ ਕਰਨ। ਸੋ ਪੁੱਛਦੇ ਉਹਨਾਂ ਤੋਂ ਤੇ ਕਰਦੇ ਉਹਨਾਂ ਨਾਲ ਗੱਲਬਾਤ ਕਿ ਉਹ ਉਹਨਾਂ ਦਾ ਵਿਰੋਧ ਕਿਉਂ ਕਰ ਰਹੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕਿਉਂਕਿ ਕਿਸਾਨਾਂ ਦੇ ਕਾਤਲ ਨੇ। 726 ਕਿਸਾਨ ਦਿੱਲੀ ਦੀ ਧਰਤੀ ਤੇ ਸ਼ਹੀਦ ਹੋਏ ਆ। ਉਹ ਖਨੌਰੀ ਬਾਰਡਰ ਤੇ, ਸਿੰਘੂ ਬਾਰਡਰ ਤੇ ਕਿਸਾਨ ਬੈਠੇ ਨੇ, ਉਹਨਾਂ ਦੇ ਗੋਲੀਆਂ ਮਾਰ ਕੇ ਮਾਰ ਦਿੱਤੇ ਗਏ ਨੇ, ਲੱਤਾਂ ਬਾਹਾਂ ਜਬਾੜੇ ਤੋੜਤੇ ਆ ਤੇ ਅਜੇ ਬੈਰੀਕੇਡ ਕੱਟਤੇ ਆ, ਕੰਧਾਂ ਕੱਢਤੀਆਂ ਤੇ ਕਿੱਲ ਲਾਤੇ। ਉਹ ਕਿਸਾਨਾਂ ਨੂੰ ਦਿੱਲੀ ਵੱਲ ਕਿਉਂ ਨਹੀਂ ਜਾਣ ਦਿੱਤਾ ਗਿਆ? ਲਖੀਮਪੁਰ ਖੀਰੀ ਦੇ ਵਿੱਚ ਸਾਡੇ ਕਿਸਾਨਾਂ ਤੇ ਜੀਪਾਂ ਚੜਾਈਆਂ ਗਈਆਂ, ਲੱਤਾਂ ਬਾਹਾਂ ਤੋੜਤੀਆਂ, ਉਹਨਾਂ ਨੂੰ ਮਾਰ ਦਿੱਤਾ ਗਿਆ। ਅਜੇ ਮਿਸ਼ਰਾ ਟੈਣੀ ਜੋ ਯੂਪੀ ਦਾ ਇਹਨਾਂ ਦਾ ਐਮਪੀ ਸੀਗਾ ਤੇ ਉਹਨੂੰ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੋਈ? ਐਮਐਸਪੀ ਦਾ ਮਸਲਾ ਵਿੱਚ ਲਟਕ ਰਿਹਾ ਹੈ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਦਾ ਮਸਲਾ ਵਿੱਚ ਲਟਕ ਰਿਹਾ ਹੈ। ਇਹ ਸਾਰੀਆਂ ਮੰਗਾਂ ਨੇ। ਬਿਜਲੀ ਐਕਟ 2020 ਹੋਵੇ, ਕਿਸਾਨਾਂ ਮਜ਼ਦੂਰਾਂ ਦੇ ਜਿਹੜੇ ਅੰਦੋਲਨਕਾਰੀ ਕਿਸਾਨਾਂ ਤੇ ਪਰਚੇ ਦਰਜ ਆ ਉਹ ਰੱਦ ਕਿਉਂ ਨਹੀਂ ਕੀਤੇ? ਇਹ ਸਾਡੇ ਸਾਰੇ ਜਵਾਬ ਨੇ। ਉਹ ਜਵਾਬ ਲੈਣ ਵਾਸਤੇ ਖੜੇ ਆ ਤੇ ਤੁਹਾਡੇ ਸਾਹਮਣੇ ਆ ਪੁਲਿਸ ਹਰਕਤ ਦੇ ਵਿੱਚ ਆਈ ਖੜੀ ਹੈ। ਇਹ ਸਾਡੇ ਜਵਾਬ ਨਹੀਂ ਦੇਊਗਾ, ਇਹ ਭੱਜੂਗਾ ਇੱਥੋਂ, ਕਿਉਂਕਿ ਅੱਜ ਇਕੱਠਾਂ ਦੇ ਵਿੱਚ ਆ ਰਿਹਾ, ਵੋਟਾਂ ਲੈਣ ਆ ਰਿਹਾ। ਜੇ ਅੱਜ ਨਹੀਂ ਜਵਾਬ ਦੇਊਗਾ ਤਾਂ ਦੇਊਗਾ ਕਦੋਂ? ਅਸੀਂ ਆਪਦੇ ਸਵਾਲ ਪੁੱਛਣੇ, ਉਹਨੂੰ ਕਹਿਣਾ ਕੁਛ ਨਹੀਂ ਵੀ ਇਹਦਾ ਉੱਤਰ ਦੇ ਜਾ। ਤੇ ਇਹ ਇੱਕ ਪਾਸੇ ਕਹਿੰਦਾ ਮੈਂ ਫਰੀਦਕੋਟ ਦੀ ਧਰਤੀ ਤੇ ਨੰਗੇ ਪੈਰੀ ਲੋਕਾਂ ਦਾ ਪਾਣੀ ਭਰੂੰਗਾ, ਮੈਂ ਵੋਟਾਂ ਕਹੂੰਗਾ, ਤੇ ਫਿਰ ਸਾਨੂੰ ਸਾਡੇ ਸਵਾਲਾਂ ਦੇ ਜਵਾਬ ਕਦੋਂ ਮਿਲਣਗੇ ਜੇ ਆਹ ਦਿਨਾਂ ਦੇ ਵਿੱਚ ਨਾ ਮਿਲੇ? ਅੱਜ ਲੋਕਾਂ ਨੂੰ ਆਖਦੇ ਆ ਪੰਜਾਬ ਦੀ ਧਰਤੀ ਨਿਸ਼ਾਨੇ ਤੇ ਆ। ਆ ਬੀਜੇਪੀ ਜਿਹੜੀ ਸੱਤਾਧਾਰੀ ਪਾਰਟੀ ਆ ਸੈਂਟਰ ਦੇ ਵਿੱਚ, ਮਣੀਪੁਰ ਦੇ ਵਿੱਚ ਸਾਡੀਆਂ ਔਰਤਾਂ ਨੂੰ ਬਸਤਰ ਲਾਹ ਕੇ ਬਾਜ਼ਾਰਾਂ ਦੇ ਵਿੱਚ ਫੇਰਿਆ ਗਿਆ ਤੇ ਸਾਡੀਆਂ ਧੀਆਂ ਭੈਣਾਂ ਨੂੰ ਯੂਪੀ ਦੇ ਵਿੱਚ ਜੋਗੀ ਆਦਿੱਤਿਆਨਾਥ ਦੀ ਸਰਕਾਰ ਦੇ ਵਿੱਚ ਬਲਾਤਕਾਰ ਕਰਕੇ ਜੀਭਾਂ ਕੱਟੀਆਂ ਗਈਆਂ, ਰੀੜ੍ਹ ਦੀਆਂ ਹੱਡੀਆਂ ਤੋੜੀਆਂ ਗਈਆਂ। ਆਹ ਹਾਲਾਤ ਆ ਬੀਜੇਪੀ ਦੇ ਤੇ ਪੰਜਾਬ ਦੀ ਧਰਤੀ ਨਿਸ਼ਾਨੇ ਤੇ ਹੈ। ਇਹ ਬਹੁਤ ਕੁਝ ਕਰਨ ਨੂੰ ਬੈਠਿਆ, ਕਿਰਤੀ ਲੋਕਾਂ ਦਾ ਘਾਣ ਕਰਨ ਵਾਸਤੇ ਹੈ। ਇਸ ਕਰਕੇ ਲੋਕਾਂ ਨੂੰ ਆਵਾਜ਼ ਦਿੰਨੇ ਆ ਵੀ ਇਕੱਠੇ ਹੋ ਕੇ ਝੰਡੇ ਦੇ ਵਿੱਚ ਪਾ ਕੇ ਡੰਡਾ ਵੀ ਲੋਕੋ ਇਕੱਠੇ ਹੋ ਜਾਓ। ਜੇ ਧਰਤੀ ਬਚਾਉਣੀ ਹੈ, ਇਹ ਪੰਜਾਬ ਬਚਾਉਣਾ ਹੈ, ਰੁਜ਼ਗਾਰ ਬਚਾਉਣਾ ਹੈ, ਜਵਾਨੀ ਬਚਾਉਣੀ ਹੈ, ਕਿਸਾਨੀ ਬਚਾਉਣੀ ਹੈ, ਮਜ਼ਦੂਰੀ ਬਚਾਉਣੀ ਹੈ, ਨੌਜਵਾਨੀ ਬਚਾਉਣੀ ਹੈ, ਦੁਕਾਨਦਾਰੀ ਬਚਾਉਣੀ ਹੈ ਤੇ ਮੈਦਾਨ ਦੇ ਵਿੱਚ ਉਤਰਨਾ ਪਊਗਾ। ਇਹਨਾਂ ਨੂੰ ਸਵਾਲ ਕਰਨੇ ਪੈਣਗੇ। ਇਹਨਾਂ ਨੂੰ ਪਿੰਡਾਂ 'ਚ ਆਇਆ ਘੇਰਿਆ ਕਰੋ, ਇਹਨਾਂ ਨੂੰ ਪੁੱਛਿਆ ਕਰੋ ਜਿਹੜੇ ਚੋਣ ਮੈਨੀਫੈਸਟੋ ਦੇ ਵਿੱਚ ਝੂਠੇ ਵਾਅਦੇ ਕਰਕੇ ਆਉਂਦੇ ਆ। ਇਸ ਕਰਕੇ ਇਹਦਾ ਘਿਰਾਓ ਕਰ ਰਹੇ ਆ। ਆਪਦਾ ਲਾਈਵ ਜ਼ਰੂਰ ਚਲਾਇਓ, ਇਹ ਲੋਕ ਇੱਥੋਂ ਭੱਜਣਗੇ ਤੇ ਪੁਲਿਸ ਹਰਕਤ 'ਚ ਆਈ ਖੜੀ ਹੈ।
ਹਾਂਜੀ।
ਵੇਖੋ, ਇੱਕ ਪਾਸੇ ਭਗਵੰਤ ਮਾਨ ਦੀ ਸਰਕਾਰ, ਇੱਕ ਪਾਸੇ ਬੀਜੇਪੀ ਦੀ ਸਰਕਾਰ, ਦੋਨੇ ਵਿਰੋਧੀ ਨੇ, ਲੋਕਾਂ ਨੂੰ ਵਿਰੋਧੀ ਪੰਚ ਦਿਖਾ ਰਹੇ ਨੇ, ਪਰ ਇਕੱਠੇ ਨੇ। ਉਹ ਆ ਗਿਆ, ਸ਼ਾਇਦ ਆ ਗਿਆ।
ਜੀ, ਤੁਸੀਂ ਦੇਖ ਸਕਦੇ ਹੋ ਪਿੰਡ ਭਗਤੂਆਣਾ ਵਿੱਚ ਕਿਸਾਨ ਜਥੇਬੰਦੀਆਂ ਬਹੁਤ ਜ਼ਿਆਦਾ ਪਹੁੰਚ ਚੁੱਕੀਆਂ ਨੇ ਤੇ ਹੰਸਰਾਜ ਹੰਸ ਜੀ ਵੀ ਇੱਥੇ ਪਹੁੰਚ ਰਹੇ ਨੇ ਤੇ ਉਹਨਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਕਰ ਰਹੇ ਨੇ ਕਿਸਾਨ ਜਥੇਬੰਦੀਆਂ। ਤੁਸੀਂ ਦੇਖ ਸਕਦੇ ਹੋ ਕਿੱਦਾਂ ਉਹ ਇੱਕ ਦੂਸਰੇ ਨੂੰ ਇਕੱਠਾ ਕਰ ਰਹੇ ਨੇ ਤੇ ਉਹਨਾਂ ਖਿਲਾਫ ਪ੍ਰਦਰਸ਼ਨ ਕਰ ਰਹੇ ਨੇ।
18 ਬੰਦਿਆਂ ਦੀ ਕੁਰਬਾਨੀ ਦੀ ਯਾਦ ਕਰਾਓ, 18 ਬੰਦੇ ਅੱਤਵਾਦ ਵੇਲੇ ਦੇ, ਜਿਹਦੇ 'ਚ ਮੇਰਾ ਭਾਈ ਵੀ ਸੀ। 1991 ਤੋਂ ਉਦੋਂ ਪਹਿਲਾਂ ਤਾਂ ਹੀ ਚੱਲੇ ਹੋਏ ਆ। ਹਰੇਕ ਉਦੋਂ ਪ੍ਰਸ਼ਾਸਨ ਵੀ ਡਰ ਜਾਂਦਾ ਸੀ ਯਾਰ ਆਪਣੇ ਜਵਾਕ ਮਾਰ ਦੇਣਗੇ। ਅਸੀਂ ਲੋਕ ਜਿਹੜੇ ਉਹਨਾਂ ਦੇ ਖਿਲਾਫ ਲੜੇ, ਠੀਕ ਹੈ ਨਾ? ਹੁਣ ਉਹਨਾਂ ਦੀ ਕੁਰਬਾਨੀ ਦੇ ਕੋਲ ਦੀ ਕੋਈ ਲੰਘੇ, ਉਹਨਾਂ ਦਾ ਦੁਸ਼ਮਣ, ਫਿਰ ਸਾਡਾ ਜਿੰਨਾ ਕੁ ਕਰ ਸਕਦੇ ਉਹਨਾਂ ਦਾ ਕਰਨਾ ਚਾਹੀਦਾ ਸਾਨੂੰ।
ਨਹੀਂ, ਮੈਂ
ਅਸੀਂ ਜਥੇਬੰਦੀਆਂ ਦੂਰ ਕਹਿੰਦੇ ਆ ਵੀ ਸਾਡਾ ਤਾਂ ਵਿਰੋਧ ਹੈ, ਨਾਅਰੇਬਾਜ਼ੀ ਹੈ, ਝੰਡੇ ਦਿਖਾਉਣੇ ਆ। ਮੰਨ ਲਓ ਅਸੀਂ ਕਿੰਨੇ ਕੁ ਨਾਲ ਲੜ ਪਾਂਗੇ, ਕਿੰਨੇ ਕੁ ਨਾਲ ਲੜਾਂਗੇ ਇੱਥੇ?
ਯਾਰ ਗੱਲ ਇਹ ਹੈ, ਮੇਰੀ ਗੱਲ ਸੁਣੋ, ਹੁਣ ਜੇ ਤੁਸੀਂ ਮੁਖੀ ਤੁਸੀਂ ਬਣੇ ਹੋ ਇਹਨਾਂ ਦੇ ਇੱਥੇ, ਤੇ ਅਸੀਂ ਤਾਂ ਤੁਹਾਡੇ ਨਾਲ ਹੀ ਗੱਲ ਕਰਾਂਗੇ ਨਾ।
ਹਾਂਜੀ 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 ਹਾਂਜੀ।
ਹੁਣ ਕੱਲੇ ਕੱਲੇ ਬੰਦੇ ਨੂੰ ਤਾਂ ਸਮਝਾਇਆ ਨਹੀਂ ਜਾਣਾ, ਇਹ ਤਾਂ ਤੁਹਾਡਾ ਡਿਸਪਲਿਨ ਚਾਹੀਦਾ ਆਪਦੀ ਪਾਰਟੀ ਦਾ।
ਨਹੀਂ ਦੇਖੋ, ਮੰਨ ਲਓ ਮੈਂ ਤੁਹਾਡੀ ਗੱਲ ਤੁਹਾਡੇ ਪ੍ਰਸ਼ਾਸਨ ਦੇ ਵਿੱਚ ਵੀ ਬਹੁਤ ਅਫਸਰ ਇਹੋ ਜਿਹੇ ਆ ਜਿਨ੍ਹਾਂ ਨੂੰ ਡੀਲਿੰਗ ਨਹੀਂ ਆਉਂਦੀ। ਕਈ ਅਫਸਰ ਇਹੋ ਜਿਹੇ ਲੜਾਈ ਨੂੰ ਵੀ ਬੰਦੇ ਨੂੰ ਆਪਦੇ ਹੱਕ 'ਚ ਕਰ ਲੈਂਦੇ ਆ, ਹੈਗੇ ਨਾ ਕਈ ਅਫਸਰ ਇਹ। ਤੁਸੀਂ ਸਾਡੇ ਨਾਲ ਗੱਲ ਕੀਤੀ, ਸਾਨੂੰ ਕੋਈ ਇਤਰਾਜ਼ ਨਹੀਂ, ਵਧੀਆ ਅਫਸਰ ਤੌਰ ਤੇ ਗੱਲ ਕੀਤੀ। ਜੇ ਤੁਸੀਂ ਕਹਿੰਦੇ ਵੀ ਬੰਦੇ ਦੇ ਪੁੱਤ ਬਣਾ ਦਿਓ ਜੇ ਕੋਈ ਨੇੜੇ ਹੋਇਆ ਤਾਂ ਫਿਰ ਅਸੀਂ ਉਸ ਭਾਸ਼ਾ 'ਚ ਬੋਲਦੇ ਨਾ। ਤੁਸੀਂ ਸਾਨੂੰ ਆ ਕੇ ਮਿਲੇ, ਅਸੀਂ ਆਦੀ ਤੁਹਾਨੂੰ ਗੱਲ ਰੱਖਤੀ ਵੀ ਅਸੀਂ ਵਿਰੋਧ ਕਰਨਾ, ਅਸੀਂ ਬੋਲਣਾ।
ਮੈਂ ਕਹਿੰਦਾ ਜੀ ਵਿਰੋਧ ਕਰੋ, ਬੋਲੋ, ਬਸ ਸਾਡੀ ਇੱਕੋ ਹੀ ਤੁਹਾਡੇ ਨਾਲ ਗੱਲ ਹੈ ਕਿ ਜੇ ਤਾਂ ਉਹ ਤੁਹਾਡੇ ਕੋਲ ਰੁਕ ਜਾਂਦੇ ਆਪੇ, ਤੁਸੀਂ ਸਵਾਲ ਜਵਾਬ ਕਰੋ, ਅਗਲੇ ਸੁਣਦੇ ਆ, ਤੁਸੀਂ ਸਵਾਲ ਜਵਾਬ ਕਰੋ, ਸਾਨੂੰ ਕੋਈ ਕਿੰਤੂ ਪਰੰਤੂ ਨਹੀਂ ਹੈ।
ਹਾਂ ਹਾਂਜੀ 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 ਹਾਂਜੀ। ਦੇਖੋ, ਕੱਲ ਵੀ ਅਸੀਂ ਹਵੇਲੀ 'ਚ ਉਹਨੂੰ ਇਹੀ ਕਿਹਾ ਸੀ ਵੀ ਸਾਡੇ ਨਾਲ ਗੱਲਬਾਤ ਕਰਾਓ ਯਾਰ, ਸਾਡੇ ਸਵਾਲਾਂ ਦੇ ਜਵਾਬ ਦੇਵੇ।
ਉਹਨਾਂ ਨੇ ਤੁਸੀਂ ਸਵਾਲ ਕਰ ਰਹੇ, ਉਹਨਾਂ ਨੇ ਜਵਾਬ ਦੇਣੇ ਆ। ਹਾਂ,
ਉਹ ਭੱਜ ਗਿਆ, ਲੋਕਾਂ ਨੇ ਨਾਅਰੇ ਲਾਤੇ, ਕੋਈ ਉਹਦੇ ਡਲਾ ਮਾਰਿਆ, ਕਿਸੇ ਨੇ ਗਾਲ ਕੱਢੀ।
ਚੰਗੀ ਗੱਲ ਹੈ, ਮੈਂ ਤੁਹਾਨੂੰ ਤਾਂ ਹੀ ਅੱਜ ਕਹਿ ਰਿਹਾ ਨਾ, ਉਹ ਆਉਂਦੇ ਆ ਮੱਥਾ ਟੇਕਣ ਆਉਂਦੇ ਆ, ਜੇ ਉੱਤਰ ਕੇ ਤੁਹਾਡੇ ਕੋਲ ਸਵਾਲ ਜਵਾਬ ਕਰਨ, ਕੋਈ ਗੱਲ ਕਰਨ ਆ ਜਾਂਦੇ ਆ, ਜ਼ਰੂਰ ਸਵਾਲ ਜਵਾਬ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ।
ਹਾਂ ਹਾਂ ਹਾਂਜੀ
ਜੇ ਉਹ ਨਹੀਂ ਰੁਕਦੇ ਤਾਂ ਮੇਰੀ ਕੱਲ੍ਹ ਵਾਲੀ ਗੱਲ ਹੈ ਅੱਜ ਵੀ, ਵੀ ਜਦੋਂ ਤੁਹਾਡੇ ਕੋਲ ਅਗਲੇ ਮਹੱਲਿਆਂ 'ਚ ਗਲੀਆਂ 'ਚ ਆਉਣਗੇ ਉਦੋਂ ਤੁਸੀਂ ਜਵਾਬ ਦੇ ਦਿਓ।
ਹਾਂਜੀ ਹਾਂਜੀ। ਤੁਸੀਂ ਵੀ ਕੋਈ ਸੋਚੋ ਨਾ ਤੁਸੀਂ,
ਦੇਖੋ ਜੀ, ਜੇ ਨਹੀਂ ਰੁਕਦੇ ਤਾਂ ਜਨਤਾ ਤੋਂ ਜੇ ਭੱਜ ਗਿਆ ਤਾਂ ਫਿਰ ਭੱਜ ਗਿਆ,
ਅਸੀਂ ਤਾਂ ਕੁਛ ਸਾਡੀ
ਯਾਰ ਫਿਰ ਉਹੀ ਗੱਲ ਹੈ, ਤੁਸੀਂ ਗੱਲ
ਫਿਰ ਅਸੀਂ ਐ ਨਹੀਂ ਵੀ ਉਹਦੇ ਮਗਰ ਭੱਜਾਂਗੇ।
ਹਾਂ
ਅਸੀਂ ਤਾਂ ਸਿਰਫ ਇਹ ਕਹਿੰਦੇ ਵੀ ਵੋਟ ਨਹੀਂ ਦੇਣੀ ਭਾਜਪਾ ਨੂੰ, ਇਹਨਾਂ ਨੇ ਬਹੁਤ ਦੁਖੀ ਕੀਤਾ ਹੋਇਆ। ਸਾਡੇ ਸ਼ੰਭੂ ਬਾਰਡਰ ਤੇ ਅੱਗ ਲੱਗ ਗਈ ਹੈ, ਆ ਹੋ ਗਏ 3 ਦਿਨ। ਅਸੀਂ ਕਦੋਂ ਦੇ ਟਰਾਂਸਫਾਰਮ ਉੱਥੇ ਮੰਗੀ ਜਾਂਦੇ ਆ।
ਤੁਸੀਂ ਛੱਡੋ ਜੀ ਜਿਹੜੇ ਸਿਸਟਮ ਮੈਂ ਤੁਹਾਨੂੰ ਸਾਡਾ
ਉਹਦਾ ਜਵਾਬ ਇਹ ਹੈ ਵੀ ਜੇ ਤੁਹਾਡੀ ਆਪਣੀ ਇੱਥੇ ਪਕੜ ਹੈ ਤੇ ਤੁਰਿਆ ਫਿਰ ਤੋਂ ਜਿਹੜਾ ਫਿਰਦਾ।
ਦੇਖੋ, ਅਸੀਂ ਦੇਖੋ
ਮੈਂ ਖੜਾ ਹੋਇਆ ਕੈਂਡੀਡੇਟ, ਮੰਨ ਲਓ ਮੈਂ ਖੜਾ, ਯਾਰ ਬੰਦ ਕਰ ਲਈ ਆਪਾਂ, ਬਾਅਦ ਚੋਂ ਕਰ ਲਾਂਗੇ। ਓਕੇ ਓਕੇ।
ਕੋਈ ਨਹੀਂ, ਕੋਈ ਨਹੀਂ, ਉਹ ਜਿਹੀ ਗੱਲ ਆਉਂਦੀ ਨਹੀਂ ਜਿਹੜੀ ਤੁਹਾਨੂੰ ਲੋੜ ਪਵੇ।
ਨਹੀਂ ਆ ਵੀ ਜਾਏ ਕੋਈ ਐਡੀ ਪਰਵਾਹ ਨਹੀਂ ਹੈ।
ਆਪਣੇ ਨਾਲ ਇਹ ਬਾਈ ਸਾਹਿਬ।
ਹਾਂਜੀ ਹਾਂਜੀ, ਆਪਣੀ ਆ।
ਠੀਕ ਹੈ।
ਮੈਂ ਕੈਂਡੀਡੇਟ ਖੜਾ ਹੋਇਆ, ਮੈਂ ਤੁਹਾਡੇ ਤੋਂ ਵੋਟਾਂ ਲੈਣੀਆਂ ਤੇ ਮੈਂ ਆਉਂਗਾ ਤੁਹਾਡੇ ਕੋਲ, ਤੇ ਜੇ ਨਹੀਂ ਲੈਣੀਆਂ ਤੇ ਮੈਂ ਆਕੜ 'ਚ ਤੁਰਿਆ ਫਿਰਦਾ, ਤੁਸੀਂ ਕਹਿਣਾ ਤੁਸੀਂ ਤੁਰੇ, ਤੂੰ ਤੁਰਿਆ ਫਿਰ ਅਸੀਂ ਵੀ ਤੁਰੇ ਫਿਰਦੇ ਆਕੜ ਤੇ। ਫਿਰ ਇਹੀ ਹੁੰਦਾ ਨਾ।
ਨਹੀਂ ਨਹੀਂ, ਉਹ ਤਾਂ ਵੀ ਇਹਨੂੰ ਵੋਟਾਂ ਤਾਂ ਮਿਲਣੀਆਂ ਨਹੀਂ।
ਬਜਾਏ ਦੇ ਕਿ ਆਪਾਂ ਕਿਸੇ ਨੂੰ
ਲੋਕਤੰਤਰ ਦੇ ਵਿੱਚ ਅਧਿਕਾਰ ਹੈ ਵੋਟਾਂ ਕਹਿਣ ਦਾ, ਤੁਸੀਂ ਇਹ ਕਹਿ ਰਹੇ ਹੋ ਤੇ ਸਾਨੂੰ ਕੋਈ ਅਧਿਕਾਰ ਨਹੀਂ ਸੀ। ਅਸੀਂ ਉੱਥੇ ਜਾ ਕੇ ਦਿੱਲੀ ਦੀ ਧਰਤੀ ਤੇ ਪ੍ਰਦਰਸ਼ਨ ਨਹੀਂ ਕਰ ਸਕਦੇ। ਤੇ ਭਰਾਵੋ, ਅੱਜ ਆਹ ਹਾਲਾਤ ਹੈ ਤੇ ਅੱਜ ਇਹਦਾ ਪੁਖਤਾ ਵਿਰੋਧ ਕਰਨ ਵਾਸਤੇ ਅਸੀਂ ਆਪਦੇ ਆਪਦੇ ਗੇਟਾਂ ਤੇ ਹੋ ਜਾਓ ਕਿਸਾਨ ਭਰਾਵੋ, ਤਿੰਨੇ ਗੇਟਾਂ ਤੇ ਜਾਓ। ਤੁਹਾਨੂੰ ਮੈਂ ਬੇਨਤੀ ਕਰਦਾ, ਤਿੰਨੇ ਗੇਟਾਂ ਤੇ। ਅੱਜ ਭਗਤੂਆਣੇ ਦੀ ਧਰਤੀ ਤੇ ਇੱਥੇ ਸ਼ਹੀਦਾਂ ਦਾ ਖੂਨ ਡੁੱਲਿਆ, ਸ਼ਹੀਦਾਂ ਦਾ, ਤੇ ਇੱਕ ਇੱਕ ਪਲ ਦਾ ਹਿਸਾਬ ਲਵਾਂਗੇ। ਸਾਡੇ ਸਵਾਲਾਂ ਦੇ ਜਵਾਬ ਦੇ ਕੇ ਜਾਓ।
ਜਿਹੜੀਆਂ ਇਹਨਾਂ ਨੇ ਗੋਲੀਆਂ ਜਾਂ ਉੱਥੇ ਚਲਾ ਕੇ ਸਾਡੇ ਉੱਥੇ ਭਰਾਵੋ ਲੋਕਾਂ ਦੀਆਂ ਹਿੱਕਾਂ ਪਾਲੀਆਂ, ਲੋਕਾਂ ਦੀਆਂ ਕਿਸਾਨਾਂ ਦੀਆਂ ਅੱਖਾਂ ਗਈਆਂ ਤੇ ਸਾਡੇ ਨੌਜਵਾਨ ਦੇ ਸਿਰ 'ਚ ਗੋਲੀ ਮਾਰ ਕੇ ਸ਼ਹੀਦ ਕੀਤਾ। ਭਰਾਵੋ, ਜੇ ਉਹਦੀ ਥਾਂ ਤੇ ਆ ਜਿੰਨਾ ਪ੍ਰਸ਼ਾਸਨ ਖੜਾ, ਜੇ ਤੁਹਾਡਾ ਬੱਚਾ ਹੁੰਦਾ ਤੇ ਭਰਾਵੋ ਤੁਸੀਂ ਉੱਥੇ ਕਿੱਥੇ ਤੁਹਾਡਾ ਮਨ ਜਾਂਦਾ। ਅਸੀਂ ਇਸ ਕਰਕੇ ਪ੍ਰਸ਼ਾਸਨ ਨੂੰ ਦੱਸਦੇ ਆ ਵੀ ਹੋ ਸਕਦਾ ਠੀਕ ਹੈ ਤੁਹਾਨੂੰ ਲੱਗਦਾ ਹੋ ਵੀ ਇਹ ਕਿਸਾਨ ਹੈ, ਪਰ ਸਾਡੀ ਇਹਨਾਂ ਜਿਹੜੀ ਬੀਜੇਪੀ ਸਰਕਾਰ ਹੈ, ਇਹਨੇ ਸਾਡੇ ਜਿੰਨੇ ਦਿੱਲੀ ਵੇਲੇ ਦੇ ਪਿੱਛੋਂ ਜਦੋਂ ਤੋਂ ਮੋਦੀ ਬਣਿਆ 14 ਤੋਂ ਲੈ ਕੇ ਸਾਡੇ ਕਿਸਾਨਾਂ ਨਾਲ ਵਾਅਦੇ ਕੀਤੇ ਆ, ਉਹ ਅੱਜ ਤੱਕ ਪੂਰੇ ਨਹੀਂ ਕੀਤੇ। ਜਿਹਨੇ ਸਰਕਾਰ ਬਣਾਉਣ ਵੇਲੇ ਇਹਨੇ ਕਿਹਾ ਸੀ ਮੈਂ ਕਿਸਾਨਾਂ ਦਾ, ਮਜ਼ਦੂਰਾਂ ਦਾ ਕਰਜ਼ਾ ਮਾਫ ਕਰ ਦੂੰਗਾ, ਇੱਥੇ ਮੈਂ ਲੋਕਾਂ ਨੂੰ 15-15 ਲੱਖ ਤੇ ਪਾਉਂਗਾ ਖਾਤਿਆਂ 'ਚ।
ਹਾਂਜੀ, ਤੁਸੀਂ ਦੇਖ ਸਕਦੇ ਹੋ ਹੰਸਰਾਜ ਹੰਸ ਜੀ ਇੱਥੇ ਪਹੁੰਚ ਚੁੱਕੇ ਨੇ ਤੇ ਕਿਸਾਨਾਂ ਦਾ ਪ੍ਰਦਰਸ਼ਨ ਉਹਨਾਂ ਖਿਲਾਫ ਹੋਰ ਵੱਧਦਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿੱਦਾਂ ਕਿਸਾਨ ਉਹਨਾਂ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਕਿਸਾਨ ਜਥੇਬੰਦੀ ਉਹਨਾਂ ਖਿਲਾਫ। ਤੁਸੀਂ ਦੇਖ ਸਕਦੇ ਹੋ ਕਿ ਸਾਰੀਆਂ ਜਥੇਬੰਦੀਆਂ ਪਹੁੰਚ ਚੁੱਕੀਆਂ ਨੇ ਤੇ ਉਹਨਾਂ ਖਿਲਾਫ ਰੋਸ ਪ੍ਰਦਰਸ਼ਨ ਕਰ ਰਹੀਆਂ ਨੇ। ਇੱਥੋਂ ਪਤਾ ਚੱਲਦਾ ਹੈ ਕਿ ਭਾਜਪਾ ਵਿਰੁੱਧ ਕਿਸਾਨ ਜਥੇਬੰਦੀਆਂ ਦਾ ਗੁੱਸਾ ਕਿੰਨਾ ਜ਼ਿਆਦਾ ਭੜਕ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਹੈ।
ਸਰਕਾਰ ਮੁਰਦਾਬਾਦ, ਕਿਸਾਨਾਂ ਦਾ ਘਾਣ ਕਰਨ ਵਾਲੀ ਬੀਜੇਪੀ ਸਰਕਾਰ ਮੁਰਦਾਬਾਦ।
ਝੜਪ ਹੋ ਰਹੀ ਹੈ ਤੇ ਮਾਹੌਲ ਕਾਫੀ ਗਰਮ ਹੋ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ, ਤੁਸੀਂ ਦੇਖੋ ਕਿੰਨਾ ਜ਼ਿਆਦਾ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ, ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਮਾਮਲਾ ਕਾਫੀ ਗੰਭੀਰ ਹੋ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕਿੰਨਾ ਜ਼ਿਆਦਾ ਇਕੱਠ ਹੋ ਚੁੱਕਿਆ ਹੈ, ਕਿੰਨੀ ਜ਼ਿਆਦਾ ਭੀੜ ਹੋ ਚੁੱਕੀ ਹੈ। ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਅਸੀਂ ਹੰਸਰਾਜ ਹੰਸ ਜੀ ਨੂੰ ਮਿਲਣਾ ਹੈ ਤਾਂ ਉਹਨਾਂ ਤੋਂ ਆਪਣੇ ਸਵਾਲਾਂ ਦੇ ਜਵਾਬ ਲੈਣੇ ਨੇ, ਪਰ ਪੰਜਾਬ ਪੁਲਿਸ ਉਹਨਾਂ ਨੂੰ ਅੱਗੇ ਨਹੀਂ ਜਾਣ ਦੇ ਰਹੀ, ਉਹਨਾਂ ਨਾਲ ਗੱਲਬਾਤ ਨਹੀਂ ਕਰਨ ਦੇ ਰਹੀ।
ਸਵਾਲ ਸਾਡੇ ਉਹੀ ਚਾਰ ਬੰਦੇ ਕਰਨਗੇ, ਦੂਜੇ ਸਾਡੇ ਪਿੱਛੇ ਖੜੇ ਆ, ਕੋਈ ਨਹੀਂ ਕਰੂਗਾ ਗਲਤ। ਇਹ ਨਹੀਂ ਵੀ ਪੰਜ ਅਸੀਂ ਜਾ ਕੇ ਮਿਲਾਂਗੇ, ਦੂਜੇ ਇੱਥੇ ਖੜਨਗੇ, ਸਾਡਾ ਲੋਕਾਂ 'ਚ ਹੈ ਨਹੀਂ।
ਅਸੀਂ ਇੱਥੇ ਖੜੇ ਆ, ਸਾਈਡ ਤੇ ਸਾਡੇ ਬੰਦੇ ਖੜ ਜਾਣਗੇ, ਅਸੀਂ ਸਵਾਲ ਕਰਾਂਗੇ ਉਹਨਾਂ ਨੂੰ, ਬਸ ਖੜੇ ਆ।
ਬਸ ਠੀਕ ਹੈ, ਠੀਕ ਹੈ, ਤੁਸੀਂ ਇਹਨਾਂ ਨੂੰ ਸਾਈਡ ਤੇ ਕਰ ਲਓ। ਤੁਸੀਂ ਪੰਜ ਬੰਦੇ 6 4 ਜਿਹੜੇ ਆਉਣੇ ਉਹ ਸਾਡੇ ਕੋਲ ਆ ਜਾਓ।
ਤੁਸੀਂ ਵੀ ਸਾਈਡ ਤੇ ਪ੍ਰਸ਼ਾਸਨ ਵੱਲੋਂ ਇਹ ਆਇਆ।
ਯਾਰ ਅਸੀਂ ਤਾਂ ਤੁਹਾਡੇ ਕਰਕੇ ਖੜਨਾ, ਅਸੀਂ ਤਾਂ ਸਾਈਡ ਤੇ
ਕੋਈ ਨਹੀਂ, ਨਾ ਧੱਕਾ ਕਰਨਾ, ਨਾ ਅਸੀਂ ਕਰਨ ਵਾਲੀ ਹੈਗੀ ਜਥੇਬੰਦੀ ਸਾਡੀ।
ਖੜੋ, ਸਾਡੇ ਤੇ
ਸਾਡੇ ਬੰਦੇ ਜਿਹੜੇ ਸਵਾਲ ਉਹ ਸਵਾਲ ਕਰਨਗੇ, ਦੂਜੇ ਸਾਡੇ ਬੰਦੇ ਸਾਈਡ ਤੇ ਖੜਨਗੇ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ? ਹੰਸਰਾਜ ਹੰਸ ਜੀ ਇੱਥੇ ਪਹੁੰਚ ਰਹੇ ਨੇ, ਤੁਸੀਂ ਉਹਨਾਂ ਦਾ ਵਿਰੋਧ ਕਰ ਰਹੇ ਹੋ, ਵਿਰੋਧ ਕਿਉਂ ਕੀਤਾ ਜਾ ਰਿਹਾ, ਸਾਨੂੰ ਦੱਸੋ।
ਅਸੀਂ ਜੀ ਹੰਸ ਰਾਜ ਹੰਸ ਦਾ ਵਿਰੋਧ ਨਹੀਂ ਕਰ ਰਹੇ। ਅਸੀਂ ਬੀਜੇਪੀ ਦਾ ਜਿਹੜਾ ਕੈਂਡੀਡੇਟ ਹੈ ਪੰਜਾਬ ਦੇ ਵਿੱਚ ਕੋਈ ਵੀ ਹੈ, ਭਾਵੇਂ ਹੰਸ ਰਾਜ ਆ ਭਾਵੇਂ ਕੋਈ ਵੀ ਹੈ, ਅਸੀਂ ਬੀਜੇਪੀ ਦੇ ਜਿਹੜੇ ਕੈਂਡੀਡੇਟ ਹੈ, ਐਮਪੀ ਖੜੇ ਕੀਤੇ ਹੋਏ ਹੈ, ਉਹਨਾਂ ਦਾ ਵਿਰੋਧ ਕਰ ਰਹੇ ਹੈ। ਇਹ ਵਿਰੋਧ ਕਰਨ ਦਾ ਕਾਰਨ ਵੀ ਹੈ ਵੀ 10 ਸਾਲ ਹੋ ਗਏ, 2014 ਤੋਂ ਬਣਨ ਤੋਂ ਪਹਿਲਾਂ ਬੀਜੇਪੀ ਸਰਕਾਰ ਕਹਿੰਦੇ ਹੁੰਦੇ ਸੀ ਬੀਜੇਪੀ ਵਾਲੇ ਵੀ ਜਦੋਂ ਸਾਡੀ ਸਰਕਾਰ ਆ ਗਈ ਤਾਂ ਜਿੰਨਾ ਵੀ ਦੇਸ਼ ਦਾ ਕਾਲਾ ਧਨ ਹੈ ਉਹਨੂੰ ਅਸੀਂ ਸਾਰਿਆਂ ਤੋਂ ਲੈ ਕੇ ਤੇ ਗਰੀਬਾਂ ਤੇ ਕਿਸਾਨਾਂ ਦੇ ਖਾਤੇ ਪਾ ਦਿਆਂਗੇ, ਉਹ 15-15 ਲੱਖ ਰੁਪਈਆ ਆਊਗਾ ਪਾ ਦਿਆਂਗੇ। ਇਸ ਕਰਕੇ ਤੁਹਾਡੇ ਖਾਤੇ ਵੀ ਖੁਲਾਏ ਸੀ। ਪਰ ਅਸੀਂ ਇਹ ਪੁੱਛਣਾ ਚਾਹੁੰਦੇ ਇਹਨਾਂ ਦੇ ਜਿਹੜੇ ਬੀਜੇਪੀ ਦੇ ਇੱਥੇ ਕੈਂਡੀਡੇਟ ਖੜੇ ਹੋਏ ਆ ਵੀ ਉਹ 15-15 ਲੱਖ ਸਾਡਾ ਦੱਸੋ ਕਿੱਥੇ ਹੈ। ਦੂਜੀ ਗੱਲ ਆ, ਜੋ ਸਾਡਾ ਕਿਸਾਨੀ ਅੰਦੋਲਨ ਦੇ ਵਿੱਚ ਕਾਨੂੰਨ ਤਿੰਨ ਵਾਪਸ ਕੀਤੇ ਸੀਗੇ ਉਹ ਤਾਂ ਕਰ ਲਏ ਸੀ। ਉਸ ਤੋਂ ਬਾਅਦ ਸਾਨੂੰ ਇੱਕ ਕਿਹਾ ਸੀ ਵੀ ਐਮਐਸਪੀ ਦਾ ਰੇਟ ਦੇਵਾਂਗੇ ਹਰੇਕ ਫਸਲ ਤੇ, ਅਸੀਂ ਬੀਮਾ ਦੇਵਾਂਗੇ ਸਾਰੀਆਂ ਫਸਲਾਂ ਤੇ, ਤਾਂ ਜਿਹੜੇ ਦਿੱਲੀ 'ਚ ਪਰਚੇ ਪਏ ਸੀ ਕਿਸਾਨਾਂ ਤੇ ਉਹ ਵਾਪਸ ਕਰਾਂਗੇ, ਜਿਹੜੇ 720 ਬੰਦੇ ਆਪਣੇ ਸ਼ਹੀਦ ਹੋਏ ਸੀ ਕਿਸਾਨ ਉਹਨਾਂ ਨੂੰ ਅਸੀਂ ਨੌਕਰੀਆਂ ਦੇਵਾਂਗੇ, ਪੈਸਾ ਦੇਵਾਂਗੇ। ਉਹ ਸਾਡੇ ਨਾਲ ਵਾਅਦੇ ਕਰਕੇ ਕੇਂਦਰ ਸਰਕਾਰ ਮੁੱਕਰੀ ਹੈ। ਇਹੀ ਚੀਜ਼ਾਂ ਅਸੀਂ ਕੋਈ ਵਿਰੋਧ, ਅਸੀਂ ਕੈਂਡੀਡੇਟ ਦਾ ਵਿਰੋਧ ਨਹੀਂ ਕਰ ਰਹੇ। ਅਸੀਂ ਬੀਜੇਪੀ ਸਰਕਾਰ ਨੂੰ ਇਹ ਪੁੱਛਣਾ ਚਾਹੁੰਦੇ ਆ ਵੀ 10 ਸਾਲ ਹੋ ਗਏ ਤੁਹਾਡੇ ਸਰਕਾਰ ਨੂੰ ਕੇਂਦਰ ਦੇ ਵਿੱਚ, ਜਿਹੜੇ ਸਾਡੇ ਨਾਲ ਵਾਅਦੇ ਕੀਤੇ ਸੀ ਉਹ ਪੂਰੇ ਕਿਉਂ ਨਹੀਂ ਕੀਤੇ? ਇਹ ਖੜ ਕੇ ਸਾਨੂੰ ਕਿਉਂ ਨਹੀਂ ਜਵਾਬ ਦਿੰਦੇ? ਜਦੋਂ ਅਸੀਂ ਮੂਹਰੇ ਝੰਡੇ ਲੈ ਕੇ ਜਾਂਦੇ ਹਾਂ, ਭੱਜ ਜਾਂਦੇ ਆ। ਇਹ ਅਸੀਂ ਜਵਾਬ ਲੈਣ ਵਾਸਤੇ ਆ। ਤੇ ਅਸੀਂ ਦੂਜੀ ਗੱਲ ਇਹ ਕਹਿਣੇ ਚਾਹੁੰਦੇ ਆ ਵੀ ਜਿਹੜੇ ਬੀਜੇਪੀ ਦੇ ਆਪਣੇ ਐਮਪੀ ਖੜੇ ਹੋਏ ਆ ਪੰਜਾਬ ਦੇ ਵਿੱਚੋਂ, ਜਿਨ੍ਹਾਂ ਨੂੰ ਟਿਕਟਾਂ ਮਿਲੀਆਂ, ਉਹ ਸਾਡੇ ਹੀ ਭਰਾ ਹੈ, ਉਹਨਾਂ ਦਾ ਅਸੀਂ ਕੋਈ ਵਿਰੋਧ ਨਹੀਂ ਕਰਦੇ। ਪਰ ਅਸੀਂ ਇੱਕ ਬੇਨਤੀ ਕਰਦਾ, ਮੈਂ ਲੋਕ ਸੰਘਰਸ਼ ਹਜੂਮ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਹੋਣ ਤੇ ਗੁਰਜੀਤ ਸਿੰਘ ਜਿੱਤ ਗਿੱਲ, ਵੀ ਉਹ ਜਿਹੜੇ ਹੈਗੇ ਉਹ ਸਾਡੇ ਭਰਾ ਹੈ, ਉਹ ਸਾਡੇ ਨਾਲ ਖੜਨ ਤੇ ਤਾਂ ਹੀ ਉਹ ਕੇਂਦਰ ਦਾ ਮੋਦੀ ਆ ਜਿਹੜਾ ਕਹਿੰਦਾ ਮੇਰੇ ਨਾਲ ਹੀ ਚੱਲਦਾ ਸਾਰਾ ਕੁਛ, ਇਹ ਜਿੰਨੀਆਂ ਟਿਕਟਾਂ ਦਿੱਤੀਆਂ ਉਹਨਾਂ ਨੇ ਬੀਜੇਪੀ ਵਾਲੇ ਕੈਂਡੀਡੇਟਾਂ ਨੂੰ ਪੰਜਾਬ ਦੇ ਨੂੰ ਵਾਪਸ ਕਰਨ ਤੇ ਉਹ ਸਾਡੇ ਨਾਲ ਖੜਨ, ਤਾਂ ਮੋਦੀ ਨੂੰ ਪਤਾ ਲੱਗ ਜੇ ਵੀ ਪੰਜਾਬ ਇੱਕ ਹੈ ਤੇ ਆਪਾਂ ਜੰਗ ਜਿੱਤ ਗਏ। ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ ਆ, ਜਿਹੜੇ ਕੈਂਡੀਡੇਟ ਆਏ ਆ ਉਹਨਾਂ ਦਾ ਵਿਰੋਧ ਨਹੀਂ ਕਰਦੇ, ਉਹ ਸਾਡੇ ਨਾਲ ਖੜਨ ਤੇ ਟਿਕਟਾਂ ਵਾਪਸ ਕਰਨ ਜਿਹੜੀਆਂ ਲਈਆਂ ਬੀਜੇਪੀ ਤੋਂ। ਇਹੀ ਬੇਨਤੀ ਹੈ ਸਾਡੀ ਉਹਨਾਂ ਨੂੰ।
ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਜਥੇਬੰਦੀਆਂ ਨੇ ਕਿੱਦਾਂ ਦੱਸਿਆ ਕਿ ਉਹ ਬੀਜੇਪੀ ਸਰਕਾਰ ਦਾ ਵਿਰੋਧ ਕਰ ਰਹੇ, ਨਾ ਕਿ ਉਹਨਾਂ ਦੇ ਕੈਂਡੀਡੇਟਸ ਦਾ, ਕਿਉਂਕਿ ਬੀਜੇਪੀ ਸਰਕਾਰ ਨੇ ਉਹਨਾਂ ਨਾਲ ਵਾਅਦੇ ਕਰਕੇ ਉਹ ਵਾਅਦੇ ਮੁੱਕਰ ਗਏ ਨੇ। ਸੋ ਪਲੀਜ਼ ਉਹ ਸਿਰਫ ਆਪਣੇ ਉਹੀ ਵਾਅਦੇ ਉਹਨਾਂ ਤੋਂ ਪੁੱਛਣਾ ਚਾਹੁੰਦੇ ਨੇ ਕਿ ਉਹਨਾਂ ਦੀਆਂ ਮੰਗਾਂ ਕਿਉਂ ਪੂਰੀਆਂ ਨਹੀਂ ਕਰ ਰਹੇ ਤੇ ਉਹਨਾਂ ਤੋਂ ਸਵਾਲ ਜਵਾਬ ਕਰਨੇ ਚਾਹੁੰਦੇ ਨੇ ਕਿ ਇੱਥੇ ਕਿੱਦਾਂ ਕੁਰਸੀਆਂ, ਜੋ ਪੰਡਾਲ ਲੱਗਿਆ ਹੋਇਆ ਸੀ, ਇੱਥੇ ਕੋਈ ਵੀ ਕੁਰਸੀਆਂ ਖਾਲੀ ਲੱਗੀਆਂ ਹੋਈਆਂ ਨੇ। ਹੰਸਰਾਜ ਜੀ ਇੱਥੇ ਪਹੁੰਚੇ ਤਾਂ ਸੀ, ਪਰ ਉਹ ਲੁਕ ਛੁਪ ਕੇ ਇੱਥੇ ਪਹੁੰਚੇ ਤੇ ਲੁਕ ਛੁਪ ਕੇ ਹੀ ਇੱਥੋਂ ਚਲੇ ਗਏ। ਨਾ ਉਹਨਾਂ ਨੇ ਕਿਸਾਨ ਜਥੇਬੰਦੀਆਂ ਨਾ ਕੋਈ ਗੱਲਬਾਤ ਕੀਤੀ ਤੇ ਨਾ ਹੀ ਉਹਨਾਂ ਦੇ ਸਾਹਮਣੇ ਆਈ, ਨਾ ਹੀ ਉਹਨਾਂ ਦੇ ਸਵਾਲਾਂ ਦੇ ਜਵਾਬ ਦਿੱਤੇ, ਜਿਸ ਕਾਰਨ ਕਿਸਾਨ ਜਥੇਬੰਦੀਆਂ ਬਹੁਤ ਜ਼ਿਆਦਾ ਗੁੱਸੇ ਵਿੱਚ ਨੇ। ਸੋ ਉਹਨਾਂ ਪ੍ਰਤੀ ਉਹ ਬਹੁਤ ਜ਼ਿਆਦਾ ਭੜਕ ਚੁੱਕੇ ਨੇ ਹੁਣ। ਹਾਂਜੀ, ਤੁਸੀਂ ਦੇਖਿਆ ਕਿ ਕਿੱਦਾਂ ਇੱਥੇ ਹੰਸਰਾਜ ਹੰਸ ਜੀ ਪਹੁੰਚੇ, ਪਰ ਨਾ ਤਾਂ ਉਹਨਾਂ ਨੇ ਕਿਸਾਨ ਜਥੇਬੰਦੀਆਂ ਦੇ ਨਾਲ ਕੋਈ ਗੱਲਬਾਤ ਕੀਤੀ ਤੇ ਨਾ ਹੀ ਉਹਨਾਂ ਦੇ ਸਾਹਮਣੇ ਆਏ, ਜਿਸ ਕਾਰਨ ਕਿਸਾਨ ਜਥੇਬੰਦੀਆਂ ਬਹੁਤ ਜ਼ਿਆਦਾ ਗੁੱਸੇ ਵਿੱਚ ਨੇ। ਸੋ ਇਦਾਂ ਦੇ ਅਪਡੇਟਸ ਦੇਖਣ ਲਈ ਜੁੜੇ ਰਹੋ JSD Punjab media ਨਾਲ ਤੇ ਵੀਡੀਓ ਨੂੰ ਲਾਈਕ, ਕਮੈਂਟ ਐਂਡ ਸ਼ੇਅਰ ਕਰਨਾ ਨਾ ਭੁੱਲਿਓ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।